ਸਾਧ ਸੰਗਤ ਜੀਓ, 2025 ਤੋਂ ਨੁਕਸਾਨ ਜਿਹੜਾ ਨਾ ਦੁਨੀਆ ਦਾ ਸ਼ੁਰੂ ਹੋ ਚੁੱਕਿਆ ਹੈ। ਸਮਾਂ ਮੂਹਰੇ ਹੁਣ ਘੱਟੋ ਘੱਟ 3-4 ਸਾਲ ਬਹੁਤ ਭਿਆਨਕ ਆ ਰਿਹਾ। ਸਾਡੀ ਰੱਖਿਆ ਜਿਹੜੀ ਆ ਨਾ ਇੱਕੋ ਹੀ ਸ਼ਬਦ ਕਰ ਸਕਦਾ ਹੈ ਤੇ ਇਹਨਾਂ ਸ਼ਬਦਾਂ ਦੀ ਹੀ ਗੂੰਜ ਜਿਹੜੀ ਹੈ ਨਾ ਪੂਰੇ ਸੰਸਾਰ ਦੇ ਵਿੱਚ ਸੁਣਾਈ ਦੇਗੀ, ਜਦੋਂ ਪੂਰੀ ਦੁਨੀਆ ਇੱਕੋ ਸ਼ਬਦ ਦਾ ਜਾਪ ਕਰਦੀ ਹੋਈ ਸੁਣੇਗੀ। ਸਾਡੀ ਰੱਖਿਆ ਵੀ ਇਸੇ ਨੇ ਕਰਨੀ ਹੈ। ਆਪਾਂ ਬੇਨਤੀਆਂ ਇਸ ਵਿਸ਼ੇ ਤੇ ਸਾਂਝੀਆਂ ਕਰਾਂਗੇ। ਪਹਿਲਾਂ ਤੇ ਸਾਰੀ ਸੰਗਤ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Dhan Guru Gobind Singh Ji ਚੈਨਲ ਤੇ ਜਿੰਨੀ ਸੰਗਤ ਜੁੜੀ ਹੈ, ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਜੀ, ਬਹੁਤ ਬਹੁਤ ਸਵਾਗਤ। ਸਤਿਗੁਰੂ ਜੀ ਕਿਰਪਾ ਕਰਨ, ਸਭ ਨੂੰ ਦੇਹ ਅਰੋਗਤਾ ਤੰਦਰੁਸਤੀਆਂ ਦੀ ਦਾਤ ਮੇਰੇ ਸਤਿਗੁਰੂ ਜੀ ਬਖਸ਼ਿਸ਼ ਕਰਨ। ਸੋ ਪਿਆਰਿਓ, ਅੱਜ ਆਪਾਂ ਜਿਹੜੀਆਂ ਬੇਨਤੀਆਂ ਨੂੰ ਸਾਂਝੀਆਂ ਕਰਨਾ ਹੈ, ਸਾਧ ਸੰਗਤ, ਸਮਾਂ ਨਾ ਜਿਹੜਾ ਉਹ ਸ਼ੁਰੂ ਹੋ ਚੁੱਕਿਆ ਹੈ। ਸਾਡੇ ਨਾਸ਼ ਦਾ ਸਮਾਂ, ਇਹ ਭਿਆਨਕ ਸਮਾਂ ਜਿਹੜਾ ਹੈ ਨਾ ਉਹ ਚੱਲ ਚੁੱਕਿਆ ਹੈ। ਅਸੀਂ ਇਸ ਤੋਂ ਬਚ ਨਹੀਂ ਜੇ ਸਕਦੇ, ਅਸੀਂ ਇਸ ਤੋਂ ਉਲਾਂਭੇ ਨਹੀਂ ਹੋ ਸਕਦੇ, ਅਸੀਂ ਇਸ ਤੋਂ ਪਾਸੇ ਨਹੀਂ ਹੋ ਸਕਦੇ। ਸਾਧ ਸੰਗਤ, ਅਸੀਂ ਇਹਨਾਂ ਚੀਜ਼ਾਂ ਦੇ ਵਿੱਚੋਂ ਜਿਹੜਾ ਹੈ ਕਦੀ ਵੀ ਨਿਕਲ ਨਹੀਂ ਸਕਦੇ, ਅਸੀਂ ਇਹਨਾਂ ਚੀਜ਼ਾਂ ਦੇ ਵਿੱਚੋਂ ਜਿਹੜਾ ਕਦੀ ਵੀ ਨਹੀਂ ਹੋ ਸਕਦੇ ਪਾਸੇ। ਸਾਧ ਸੰਗਤ, ਇਹ ਚੀਜ਼ਾਂ ਨਾ ਜਿਹੜੀਆਂ ਨੇ ਉਹ ਸਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਦਿਖਣਗੀਆਂ ਤੇ ਅਸੀਂ ਇਹਨਾਂ ਚੀਜ਼ਾਂ ਨੂੰ ਜਿਹੜਾ ਨਾ ਸਾਫ਼ ਤੌਰ ਤੇ ਦੇਖਾਂਗੇ, ਸਾਨੂੰ ਇਹ ਚੀਜ਼ਾਂ ਦਿਖਣਗੀਆਂ। ਪਿਆਰਿਓ, 2025 ਤੋਂ ਲਗਭਗ ਦੁਨੀਆ ਦਾ ਜਿਹੜਾ ਨੁਕਸਾਨ ਹੈ ਨਾ ਉਹ ਸ਼ੁਰੂ ਹੋ ਚੁੱਕਿਆ। ਇਸ ਗੱਲ ਦੇ ਵਿੱਚ ਕੋਈ ਅਥਕਥਨੀ ਵਾਲੀ ਗੱਲ ਨਹੀਂ ਹੈ। ਦੁਨੀਆ ਦਾ ਜਿਹੜਾ ਨੁਕਸਾਨ ਹੈ ਉਹ ਸਾਡੇ ਸਾਹਮਣੇ ਹੈ। ਸਾਧ ਸੰਗਤ, ਅਸੀਂ ਵੇਖ ਸਕਦੇ ਹਾਂ, ਸਾਡੇ ਸਾਹਮਣੇ ਹੀ ਹੈ ਸਾਰਾ ਕੁਝ। ਸੋ ਮੇਰੇ ਕਹਿਣ ਤੋਂ ਭਾਵ ਕਿ ਪਿਆਰਿਓ, ਇਹ ਗੱਲ ਜਿਹੜੀ ਹੈ ਉਹ ਯਾਦ ਰੱਖਿਆ ਜੇ, ਸਾਨੂੰ ਇਹ ਗੱਲ ਜਿਹੜੀ ਹੈ ਉਹ ਯਾਦ ਆਵੇ, ਕਿਉਂਕਿ 2025 ਦੇ ਵਿੱਚ ਜਿਹੜਾ ਸਾਡਾ ਸਮਾਂ ਹੈ ਉਹ ਇਹ ਹੈ ਕਿ 2025 ਦੇ ਵਿੱਚੋਂ ਜਿੱਥੇ ਸਾਡੇ ਨਾਲ ਬਹੁਤ ਵੱਡੀਆਂ ਘਟਨਾਵਾਂ ਵਾਪਰੀਆਂ ਤੇ ਹਾਲਾਂਕਿ ਪਾਕਿਸਤਾਨ ਤੇ ਭਾਰਤ ਦੀ ਜੰਗ ਦਾ ਐਲਾਨ ਹੋਵੇ ਤੇ ਜਾਂ ਫਿਰ ਦੁਨੀਆ ਨੂੰ ਜਿਹੜਾ ਹੈ ਗਰਮੀ ਕੁਦਰਤ ਦਾ ਕਰੋਪ ਹੋਵੇ ਤੇ ਜਾਂ ਫਿਰ ਦੁਨੀਆ ਨੂੰ ਕਿਸੇ ਮਹਾਮਾਰੀ ਦਾ ਖਤਰਾ ਹੋਵੇ, ਬੰਨ੍ਹ ਟੁੱਟ ਜਾਣੇ, ਪਾਣੀਆਂ ਦਾ ਨੀਵਾਂ ਡਿੱਗ ਜਾਣਾ ਤੇ ਬੋਰਾਂ ਦੇ ਵਿੱਚੋਂ ਪਾਣੀ ਨਾ ਆਉਣਾ, ਤੇ ਸਾਧ ਸੰਗਤ ਇਹ ਚੀਜ਼ਾਂ ਨੇ ਕਿੱਡਾ ਵੱਡਾ ਸਾਡਾ ਨਾ ਜਿਹੜਾ ਨੁਕਸਾਨ ਕਰ ਦਿੱਤਾ। ਹੁਣ ਇਹ ਆਉਣ ਵਾਲੇ ਸਮੇਂ ਦੇ ਸੰਕੇਤ ਨੇ, ਕਿਉਂਕਿ ਇਹ ਸਮਾਂ ਸ਼ੁਰੂ ਹੋ ਚੁੱਕਿਆ। ਹੁਣ 2025 ਤੋਂ ਲਗਭਗ ਇਹ ਸਮਾਂ ਨਾ ਜਿਹੜਾ ਬਣ ਚੁੱਕਿਆ, ਇਹ ਸ਼ੁਰੂ ਹੋ ਚੁੱਕਿਆ। ਹੁਣ ਸਮਾਂ ਇਦੋਂ ਬਾਅਦ ਅੱਗੇ ਨਾ ਭਿਆਨਕ ਭਿਆਨਕ ਹੀ ਸਮਾਂ ਆਏਗਾ, ਭਿਆਨਕ ਹੀ ਸਮਾਂ ਆਏਗਾ ਇਦੋਂ ਬਾਅਦ ਅੱਗੇ ਅੱਗੇ ਜਿਵੇਂ ਵੀ ਹੋਏਗਾ, ਹੁਣ ਭਿਆਨਕ ਸਮਾਂ ਹੀ ਸਾਨੂੰ ਜਿਹੜਾ ਦਿਖੇਗਾ, ਕਿਉਂਕਿ ਅਸੀਂ ਇਹਨਾਂ ਚੀਜ਼ਾਂ ਦੇ ਵਿੱਚੋਂ ਨਾ ਬਚ ਨਹੀਂ ਸਕਦੇ, ਇਹਨਾਂ ਚੀਜ਼ਾਂ ਦੇ ਵਿੱਚੋਂ ਅਸੀਂ ਪਾਸੇ ਨਹੀਂ ਹੋ ਸਕਦੇ। ਸਾਧ ਸੰਗਤ, ਇਹ ਚੀਜ਼ਾਂ ਨਾ ਸਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਨਾ ਦਿਖਾਈ ਦੇਣਗੀਆਂ, ਦਿਖਾਈ ਦੇਣਗੀਆਂ ਇਹ ਚੀਜ਼ਾਂ, ਕਿਉਂਕਿ ਅਸੀਂ ਇਹਨਾਂ ਚੀਜ਼ਾਂ ਦੇ ਵਿੱਚੋਂ ਪਾਸੇ ਨਹੀਂ ਹੋ ਸਕਦੇ, ਉਲਾਂਭੇ ਨਹੀਂ ਹੋ ਸਕਦੇ।
ਸਮਾਂ ਨਾ ਇੰਨਾ ਭਿਆਨਕ ਹੈ ਸਾਧ ਸੰਗਤ, ਜਿੱਥੇ ਵੀ ਅਸੀਂ ਵੇਖਾਂਗੇ, ਸੁਣਾਂਗੇ, ਇੱਕੋ ਸ਼ਬਦ ਗੁਰਮੰਤਰ ਵਾਹਿਗੁਰੂ ਜਾਂ ਫਿਰ ਮੂਲ ਮੰਤਰ, ਇਹ ਸ਼ਬਦ ਦੀਆਂ ਧੁਨਾਂ ਹੀ ਸਾਨੂੰ ਦਿਖਾਈ ਦੇਣਗੀਆਂ, ਸੁਣਾਈ ਦੇਣਗੀਆਂ। ਤੇ ਗੁਰਮੁਖ ਪਿਆਰਿਓ, ਮੈਂ ਇੱਕ ਬੇਨਤੀ ਹੋਰ ਕਰਾਂ, ਗੁਰਬਾਣੀ ਤੇ ਕੇਵਲ ਸਿੱਖਾਂ ਦਾ ਅਧਿਕਾਰ ਨਹੀਂ। ਸਾਧ ਸੰਗਤ, ਕੇਵਲ ਸਿੱਖਾਂ ਦੇ ਲਈ ਇਹ ਪਾਵਨ ਸ਼ਬਦ ਪੜ੍ਹਨੇ ਜ਼ਰੂਰੀ ਨਹੀਂ, ਇਹਨੂੰ ਕੋਈ ਵੀ ਪੜ੍ਹ ਸਕਦਾ ਹੈ, ਕੋਈ ਗੈਰ ਧਰਮ ਦਾ ਹੋਵੇ, ਕੋਈ ਵੀ ਕਰ ਸਕਦਾ ਹੈ। ਸਾਧ ਸੰਗਤ, ਗੁਰਬਾਣੀ ਦਾ ਜਾਪ ਕਰਨਾ ਜਿਹੜਾ ਕਿਸੇ ਇੱਕ ਫਿਰਕੇ ਦੀ ਗੱਲ ਨਹੀਂ। ਸਾਧ ਸੰਗਤ, ਇਹ ਸਾਰੇ ਹੀ ਕਰ ਸਕਦੇ ਨੇ, ਇਸ ਗੱਲ ਦੇ ਵਿੱਚ ਕੋਈ ਦੋ ਰਾਵਾਂ ਨਹੀਂ ਹਨ, ਇਸ ਗੱਲ ਦੇ ਵਿੱਚ ਕੋਈ ਦੋ ਰਾਵਾਂ ਨਹੀਂ ਪਿਆਰਿਓ। ਹੁਣ ਕਈਆਂ ਦੇ ਮਨ ਦੇ ਵਿੱਚ ਸਵਾਲ ਹੁੰਦਾ ਹੈ ਵੀ ਇਹ ਤਾਂ ਸਿੱਖਾਂ ਦਾ ਹੈ ਜੀ, ਇਹ ਤਾਂ ਸਿੱਖ ਹੀ ਕਰ ਸਕਦੇ ਨੇ। ਨਹੀਂ ਪਿਆਰਿਓ, ਗੁਰਬਾਣੀ ਸਭ ਦੀ ਹੈ। ਤੇ ਪਿਆਰਿਓ, ਪਰਮਾਤਮਾ ਪਰਮਾਤਮਾ ਸਾਰਿਆਂ ਦਾ ਹੁੰਦਾ ਹੈ ਤੇ ਗੁਰਬਾਣੀ ਕੀ ਹੈ, ਇਹ ਵੀ ਪਰਮਾਤਮਾ ਦਾ ਹੀ ਸਰੂਪ ਹੈ। ਤੇ ਆਪਾਂ ਪੜ੍ਹਦੇ ਹਾਂ ਨਾ, ਜੋ ਪ੍ਰਭ ਕੋ ਮਿਲਬੋ ਚਹੈ ਖੋਜ ਸ਼ਬਦ ਮੈਂ ਲੇਹ। ਇਹ ਸ਼ਬਦ ਗੁਰੂ ਹੈ ਪਿਆਰਿਓ, ਯਾਦ ਰੱਖਿਓ, ਸ਼ਬਦ ਗੁਰੂ ਸਾਰਿਆਂ ਦਾ ਹੀ ਹੈ। ਜਪਜੀ ਸਾਹਿਬ ਦਾ ਪਾਠ ਕੋਈ ਵੀ ਕਰ ਸਕਦਾ ਹੈ, ਚੌਪਈ ਸਾਹਿਬ ਦਾ ਪਾਠ ਕੋਈ ਵੀ ਕਰ ਸਕਦਾ ਹੈ। ਤੇ ਸਾਧ ਸੰਗਤ, ਕੋਈ ਵੀ ਜਿਹੜਾ ਹੈ ਇਸ ਚੀਜ਼ ਤੋਂ ਬਚ ਨਹੀਂ ਸਕਦਾ। ਜੇ ਆਪਾਂ ਕਹੀਏ ਵੀ, ਕਹਿ ਲਈਏ ਵੀ ਇਹ ਤਾਂ ਸਿੱਖਾਂ ਦਾ ਹੈ ਜੀ, ਇਹ ਤਾਂ ਉਹੀ ਕਰੇਗਾ ਜੀ, ਉਹਨਾਂ ਦੇ ਹੀ ਕਰਨ ਦਾ ਹੈ ਜੀ। ਸਾਧ ਸੰਗਤ, ਇਹਨੂੰ ਕੋਈ ਵੀ ਕਰ ਸਕਦਾ ਹੈ, ਜਾਪ ਕੋਈ ਵੀ ਕਰ ਸਕਦਾ ਹੈ ਪਿਆਰਿਓ। ਇਹਦੇ ਤੋਂ ਅਸੀਂ ਪਾਸੇ ਹੋ ਕੇ ਜਿਹੜਾ ਨਹੀਂ ਕਰ ਸਕਦੇ ਕੁਝ ਵੀ। ਸਾਡਾ ਗੁਜ਼ਾਰਾ ਨਾ ਜਿਹੜਾ ਸ਼ਬਦ ਦੇ ਨਾਲ ਹੀ ਹੋਏਗਾ। ਜਦੋਂ ਸਮਾਂ ਭਿਆਨਕ ਬਣ ਗਿਆ ਤੇ ਉਦੋਂ ਪਾਤਸ਼ਾਹ ਕਹਿੰਦੇ ਨੇ, ਹਾਏ ਹਾਏ ਸਾਰੇ ਸੰਸਾਰ ਨੇ ਕਰਨਾ। ਰਾਮ ਰਾਮ ਕਰਤਾ ਸਭ ਜਗ ਫਿਰੈ, ਰਾਮ ਨਾ ਪਾਇਆ ਜਾਏ। ਵੱਡੇ ਵੱਡੇ ਜੋ ਦੀਸਹਿ ਲੋਗ, ਤਿਨ ਕੋ ਵਿਆਪਹਿ ਚਿੰਤਾ ਰੋਗ। ਸਾਧ ਸੰਗਤ, ਹਾਲਾਤ ਜਿਹੜੇ ਆ ਨਾ ਇਹੋ ਜਿਹੇ ਹੋ ਜਾਣੇ ਆ। ਮੇਰੇ ਸਤਿਗੁਰੂ ਕਹਿੰਦੇ ਹਾਲਾਤ ਇਹੋ ਜਿਹੇ ਹੋਣੇ ਆ, ਸਭ ਕੁਝ ਇੱਕਦਮ ਬੰਦ ਹੋ ਜਾਏਗਾ। ਪਹਿਲਾਂ ਜਿਵੇਂ ਕਰੋਨਾ ਦੇ ਵਿੱਚ ਸਾਰਾ ਕੁਝ ਬੰਦ ਹੋ ਗਿਆ, ਰੋਡ ਤੱਕ ਵੀ ਖਾਲੀ ਹੋ ਗਏ, ਘਰਾਂ ਦੇ ਘਰ ਜਿਹੜੇ ਸੀ ਲੋਕ ਤੜੇ ਰਹਿ ਗਏ, ਬੰਦ ਹੋ ਗਏ, ਤੇ ਇਸੇ ਤਰ੍ਹਾਂ ਦੇ ਹਾਲਾਤ ਹੁਣ ਹੋਣਗੇ। ਪਿਛਲੇ ਸਾਲ ਜੇ ਮੈਂ ਗਲਤ ਨਹੀਂ ਤਾਂ ਤੁਸੀਂ ਵੇਖਿਆ ਹੋਏਗਾ, ਸ਼ਾਇਦ 2023 ਦੇ ਵਿੱਚ ਜਦੋਂ ਪੂਰਾ ਪਟਿਆਲਾ ਪਾਣੀ ਦੇ ਵਿੱਚ ਡੁੱਬ ਗਿਆ ਤੇ ਨਦੀ ਚੜ੍ਹ ਕੇ ਆਈ ਤੇ ਉਹਨੇ ਕਿੰਨਾ ਨੁਕਸਾਨ ਕਰ ਦਿੱਤਾ ਸਾਡਾ। ਤੇ ਉੱਥੇ ਜਦੋਂ ਲੰਗਰ ਪਾਣੀ ਪਹੁੰਚਿਆ ਉਹਨਾਂ ਘਰਾਂ ਦੇ ਵਿੱਚ ਤੇ ਉਹਨਾਂ ਲੋਕਾਂ ਨੂੰ ਆਸ ਬੱਝ ਗਈ ਵੀ ਹਾਂ, ਸਾਡੇ ਕੋਲੇ ਕੋਈ ਪਹੁੰਚਣ ਵਾਲਾ ਹੈ, ਕੋਈ ਬਚਾਉਣ ਵਾਲਾ। ਬੜੇ ਵੀਰਾਂ ਨੇ, ਭੈਣਾਂ ਨੇ ਸੇਵਾਵਾਂ ਕੀਤੀਆਂ ਉੱਥੇ, ਉਹਨਾਂ ਲੋਕਾਂ ਨੂੰ ਜਿਹੜਾ ਰਾਸ਼ਨ ਪਾਣੀ ਦਿੱਤਾ, ਉਹਨਾਂ ਤੱਕ ਜਿਹੜਾ ਹੈ ਰਾਸ਼ਨ ਪਹੁੰਚਾਇਆ। ਬੜੀ ਚੰਗੀ ਗੱਲ ਹੈ। ਸਾਨੂੰ ਇਹ ਸੇਵਾਵਾਂ ਜਿਹੜੀਆਂ ਨਾ ਕਰਨੀਆਂ ਚਾਹੀਦੀਆਂ ਨੇ ਸਾਧ ਸੰਗਤ। ਜਦੋਂ ਕੋਈ ਦੁੱਖ ਦੀ ਘੜੀ ਵਿੱਚ ਹੋਵੇ, ਜੇ ਅਸੀਂ ਉਹਦੀ ਉਸ ਵਕਤ ਤੇ ਸੇਵਾ ਕਰਦੇ ਹਾਂ ਤਾਂ ਇਹ ਸਭ ਤੋਂ ਵੱਡੀ ਸੇਵਾ ਗਿਣੀ ਜਾਂਦੀ ਹੈ, ਉਸ ਵਕਤ ਦੀ ਸਭ ਤੋਂ ਵੱਡੀ ਸੇਵਾ ਹੁੰਦੀ ਹੈ ਪਿਆਰਿਓ। ਤੋ ਮੈਂ ਤੇ ਕਈ ਵਾਰੀ ਬੇਨਤੀਆਂ ਕੀਤੀਆਂ ਨੇ ਵੀ ਸਾਨੂੰ ਇਸ ਗੱਲ ਦਾ ਜਿਹੜਾ ਨਾ ਖਾਸ ਧਿਆਨ ਰੱਖਣਾ ਚਾਹੀਦਾ ਹੈ, ਖਾਸ ਖਿਆਲ ਰੱਖਣਾ ਚਾਹੀਦਾ ਹੈ। ਅਸੀਂ ਇਸ ਗੱਲ ਦਾ ਨਾ ਜਿਹੜਾ ਖਾਸ ਖਿਆਲ ਰੱਖੀਏ, ਕਿਉਂਕਿ ਸਤਿਗੁਰੂ ਜੀ ਬੜੀ ਵੱਡੀ ਕਿਰਪਾ ਦੇ ਮਾਲਕ ਨੇ। ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਬੜੀ ਵੱਡੀ ਕਿਰਪਾ ਕਰਦੇ ਨੇ ਪਿਆਰਿਓ, ਬੜੀ ਵੱਡੀ ਕਿਰਪਾ ਦੇ ਮਾਲਕ ਨੇ। ਔਰ ਮੈਂ ਬੇਨਤੀ ਕਰਾਂ ਵੀ ਜਿਹੜਾ ਸਮਾਂ ਅੱਗੇ ਆ ਰਿਹਾ ਵੀ ਸ਼ਾਇਦ ਇਹੋ ਜਿਹਾ ਸਮਾਂ ਹੋਵੇ ਜਿਸ ਸਮੇਂ ਦੇ ਦੌਰਾਨ ਚਾਹੇ ਮਹਾਂਪਰਲੋ ਆ ਜਾਏ, ਪਾਣੀ ਆ ਜਾਏ, ਹੜ੍ਹ ਆ ਜਾਏ ਤੇ ਚਾਹੇ ਕੋਈ ਹੋਰ ਸਥਿਤੀ ਬਣ ਜਾਏ, ਤੇ ਇੱਕ ਦੂਜੇ ਦਾ ਸਹਾਰਾ ਦੇਖਣਾ। ਕਹਿੰਦੇ 12-12 ਕੋਹ ਤੇ ਦੀਵਾ ਜਗਣਾ। ਮਹਾਂਪੁਰਖਾਂ ਨੇ ਬਚਨ ਕੀਤੇ ਹੋਏ ਨਾ ਪਹਿਲਾਂ ਹੀ, ਕਹਿੰਦੇ ਭਾਈ ਸਮਾਂ ਇਹੋ ਜਿਹਾ ਆਏਗਾ ਜਦੋਂ ਬੰਦੇ ਨੂੰ ਬੰਦਾ ਨਹੀਂ ਕੋਈ ਦਿਖਣਾ। ਕਹਿੰਦੇ 12-12 ਕੋਹ ਤੇ ਦੀਵਾ ਜਗਣਾ ਤੇ ਸਾਡੇ ਲੋਕ ਇੱਕ ਦੂਜੇ ਤੋਂ ਆਸ ਲਗਾ ਕੇ ਬੈਠਣਗੇ। ਸਾਡੇ ਲੋਕ ਇੱਕ ਦੂਜੇ ਤੋਂ ਆਸ ਲੈ ਕੇ ਬੈਠਣਗੇ, ਕੋਈ ਕੁਝ ਸੋਚੇਗਾ, ਕੋਈ ਕੁਝ ਸੋਚੇਗਾ, ਕੋਈ ਕੁਝ ਕਰੇਗਾ, ਕੋਈ ਕੁਝ ਕਰੇਗਾ। ਪਰ ਮੈਂ ਇੱਕ ਬੇਨਤੀ ਕਰ ਦੇਵਾਂ ਸਾਧ ਸੰਗਤ ਕਿ ਸਾਡੀਆਂ ਨਾ ਚੀਜ਼ਾਂ ਜਿਹੜੀਆਂ ਨੇ ਸਾਨੂੰ ਤਾਂ ਫਾਇਦਾ ਦੇਣਗੀਆਂ ਜਦੋਂ ਅਸੀਂ ਇਹਨਾਂ ਚੀਜ਼ਾਂ ਨੂੰ ਜਿਹੜਾ ਹੈ ਸਮਝ ਕੇ ਚੱਲਾਂਗੇ, ਇਹਨਾਂ ਚੀਜ਼ਾਂ ਨੂੰ ਵਿਚਾਰ ਕੇ ਚੱਲਾਂਗੇ ਵੀ ਭਾਈ ਹਾਂ ਸਤਿਗੁਰੂ ਜੀ ਕਿਰਪਾ ਕਰਨਗੇ, ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਕਿਰਪਾ ਹੋਏਗੀ। ਤੇ ਪਿਆਰਿਓ ਆਪਣੇ ਗੁਰੂ ਤੇ ਭਰੋਸਾ ਰੱਖ ਕੇ ਚੱਲਦੇ ਰਹੋ। ਹਰੂਏ ਹਰੂਏ ਤਿਰ ਗਏ ਡੂਬੇ ਜਿਨ ਸਿਰ ਭਾਰ, ਉਹਨਾਂ ਨੇ ਡੁੱਬਣਾ ਜਿਹੜੇ ਕਿ ਵਿਕਾਰਾਂ ਦੇ ਭਾਰ ਥੱਲੇ ਦਬ ਜਾਣਗੇ। ਕਹਿੰਦੇ ਤਰਨਾ ਉਹਨਾਂ ਨੇ ਹੈ ਜਿਹੜੇ ਕਿ ਹਰੀ ਹਰੀ ਪਰਮਾਤਮਾ ਦਾ ਨਾਮ ਲੈਣਗੇ। ਕਹਿੰਦੇ ਸਮਾਂ ਇਹੋ ਜਿਹਾ ਸ਼ੁਰੂਆਤ ਸਾਡੇ ਸਾਹਮਣੇ ਹੋ ਚੁੱਕੀ ਹੈ, ਅੱਗੇ ਅੱਗੇ ਵੇਖਿਓ ਕਿ ਬਣਦਾ ਕੀ ਹੈ। ਕਿੰਨੇ ਹਾਦਸੇ ਹੋ ਚੁੱਕੇ ਨੇ, ਕ੍ਰੈਸ਼ ਹਾਦਸਾ ਹੋਇਆ ਪਲੇਨ, ਔਰ ਹੋਰ ਕਿੰਨੇ ਹਾਦਸੇ ਹੋਏ। ਤੇ ਸਾਧ ਸੰਗਤ ਇਸ ਸਾਲ ਤੋਂ ਨਾ ਜਿਹੜੀ ਸ਼ੁਰੂਆਤ ਹੋ ਚੁੱਕੀ ਹੈ ਦੁਨੀਆ ਦੇ ਅੰਤ ਦੀ, ਅੱਗੇ ਅੱਗੇ ਸਮਾਂ ਨਾ ਇਹੋ ਜਿਹੀ ਚੱਲਣਾ ਹੈ। ਪਰ ਇਸ ਕਰਕੇ ਵੀ ਅਸੀਂ ਅੱਜ ਹੀ ਗੁਰੂ ਨਾਲ ਜੁੜ ਜਾਈਏ, ਮੂਲ ਮੰਤਰ ਦਾ ਜਾਪ ਕਰੀਏ, ਗੁਰਮੰਤਰ ਦਾ ਜਾਪ ਕਰੀਏ, ਹੋ ਸਕਦਾ ਗੁਰੂ ਨੂੰ ਸਾਡੇ ਤੇ ਤਰਸ ਆ ਜਾਏ ਤੇ ਪਿਆਰਿਓ ਸਾਡੀ ਉਹ ਰੱਖਿਆ ਪਰਮਾਤਮਾ ਕਰਦੇ। ਸੋ ਗੁਰੂ ਨੂੰ ਭੁਲਾਓ ਨਾ, ਉਹਦੇ ਨੇੜੇ ਹੋ ਕੇ ਉਹ ਤੋਂ ਬਚਣ ਦੀ ਕੋਸ਼ਿਸ਼ ਕਰੀਏ, ਉਹਦੀ ਕਰੋਪੀ ਤੋਂ ਬਚਣ ਦੀ ਕੋਸ਼ਿਸ਼ ਕਰੀਏ। ਸੋ ਉਹੀ ਤਰਨਗੇ ਜਿਹੜੇ ਨਾਮ ਲੈਣਗੇ, ਜਿਨ੍ਹਾਂ ਨੇ ਨਾਮ ਨਹੀਂ ਲਿਆ ਤੇ ਪਿਆਰਿਓ ਡੁੱਬਣਾ ਉਹਨਾਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।